ਤੁਸੀਂ ਮੇਰੇ ਲੱਗੇ ਮਾਤਾ ਬੈਠੀ ਦੇਖ ਰਹੀ ਜੀ ਤਿੰਨ ਤਿੰਨੇ ਦੇ ਪੁੱਤ ਵਾ ਘਰੋਂ ਕੱਢੀ ਗਈ ਆ ਪਿਛਲੇ 2 ਸਾਲ ਤੋਂ ਦਾ ਤੇ ਵਿਚਾਰੀ ਬਹੁਤ ਜ਼ਿਆਦੀ ਬਿਮਾਰ ਵਾ ਕੱਲ ਨੀਉਂ ਦੇ ਕੀ ਆਖਾਂ ਕੀ ਆਖਾਂ ਨੁ ਜੰਮਿਆ ਕੀ ਆਖਾਂ ਗੰਦੇ ਬੱਚੇ ਉਤਾਂ ਦੇ ਕੋਲ ਕੀ ਤੰਗੀ ਪਰੇਸ਼ਾਨੀ ਕੀ ਸੀ ਮਾਤਾ ਜਨ ਉਥੇ ਤੰਗੀ ਕੋਈ ਨਹੀਂ ਜਦੋਂ ਕੰਮ ਕਰਦੇ ਉਹ ਲੋ ਮੈਂ ਚੰਗੀ ਜਦੋਂ ਮੰਜੀ ਤੇ ਪਾਤਾ ਉਹ ਲੋ ਮੈਂ ਮਾਰੀ ਹਾਂ ਮੀਨਾ ਕਾਂ ਸਾਹਮਣੇ ਤਾਂ ਦਾ ਮਾਤਾ ਉਸ ਕੋ ਰੋਟੀ ਮੰਗ ਜਾ ਕੇ ਉਹਨਾਂ ਕ ਮੀਨਾ ਸਾਹਮਣੇ ਦੂਜੇ ਮੁੰਡੇ ਕੋਲੋਂ ਕਹਿੰਦੇ ਜਾ ਕੇ ਰੋਟੀ ਮੰਗ ਜਦੋਂ ਤੁਸੀਂ ਜੰਮੇ ਸੀ ਮਾਂ ਉਦੋਂ ਤੁਸੀਂ ਉਹਨਾਂ ਨੂੰ ਕਰੀਏ ਕਿ ਆਹ ਕੀ ਅੱਜ ਮੈਂ ਨਿੱਕੇ ਮੁੰਡੇ ਨੂੰ ਦੁੱਧ ਦੇਣਾ ਵਾਂ ਤੇ ਅੱਜ ਤੈਨੂੰ ਦੁੱਧ ਨਹੀਂ ਦੇਣਾ ਨਹੀਂ ਵੀਰ ਜੀ ਬੜੇ ੱਤਕੇ ਲਾ ਮੈਂ ਭਾੜੇ ਉਹਨਾਂ ਬਦਲੇ ਵਿਚਾਰੇ ਨੇ ੱਤਕੇ ਬਹੁਤ ਖਾਦੇ ਨੇ ਨਾ ਬਦਲੇ ਆਜਾ ਤਿੰਨਾ ਪੁੱਤਾਂ ਦੇ ਹੋਣ ਦੇ ਬਾਵਜੂਦ ਜਿੰਦੇ ਯਾਦ ਹੋਣ ਦੇ ਬਾਵਜੂਦ ਤੁਸੀਂ ਆਜੂ ਚ ਰਹੇ ਨਹੀਂ ਜੀ ਨੂੰ ਕੋਈ ਇਤਮਾਦ ਹੁੰਦਾ ਹੋਣਾ ਹੁੰਦਾ ਵੀਰ ਜੀ ਕਿੱਥੇ ਜਾਵਾਂ ਕਿਹੜੇ ਖੂਦ ਪਾਣਾ ਮੇਰੀ ਕਿੱਥੋਂ ਬੋਲਦੇ ਮੈਂ ਤੇ ਕਿਥੇ ਲਾ ਦੇ ਅ ਮੈਂ ਵੀ ਜੀ ਭੂਮੇ ਪਿੰਡ ਲਾਇਆ ਸੀਗਾ ਹਾਂਜੀ ਭੂਮੇ ਤੇ ਬੋਲਾਂਗਾ ਅੱਛਾ ਕੀ ਨਾਂ ਕੀ ਵੀਦੀ ਤੁਹਾਡਾ ਮੈਂ ਸੁਖਾ ਸਿੰਘ ਸਤਨਾਮ ਸਿੰਘ ਲਾਡੀ ਵੀਰ ਹੈ ਨਾ ਜੀ ਹਾਂ ਜੀ ਤੇ ਮਾਤਾ ਜੀ ਤੁਹਾਡੀ ਮਾਤਾ ਕਿੱਥੇ ਹੈ ਵੀਰ ਅੱਗੇ ਤੇਰੀ ਮੰਮੀ ਕਿੱਥੇ ਆ ਗੁਰਾ ਹੱਥੀ ਗੁਰਾ ਹੱਥ ਨਾਲੀ ਗਾਦੀ ਗਾਮ ਗੁਰਾ ਸ਼ਰਮ ਮੋਣੀ ਚਾਹੀਦੀ ਆਪਾਂ ਨੂੰ ਤੂੰ ਅੱਗੋਂ ਹੱਸਣ ਡਿਆ ਵਾ ਮਾਂ ਤੇਰੀ ਗੁਰਾ ਤੇਰੀ 2 ਸਾਲ ਹੋ ਗਈ ਤੂੰ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੱਸਣ ਡਿਆ ਵਾ ਮੇਰੀ ਗੱਲ ਸੁਣ ਮੇਰੀ ਗੱਲ ਹਾਂਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਜੀ ਅੱਜ ਜੀ ਤੁਸੀਂ ਮੇਰੇ ਲਾਗੇ ਮਾਤਾ ਬੈਠੀ ਦੇਖ ਰਿਹਾ ਜੀ ਇਹ ਮਾਤਾ ਬੜੀ ਵਿਚਾਰੀ ਦੁਖੀ ਆ ਤਿੰਨ ਤਿੰਨੇ ਦੇ ਪੁੱਤ ਵਾ ਘਰੋਂ ਕੱਢੀ ਗਈ ਆ ਪਿਛਲੇ 2 ਸਾਲ ਤੋਂ ਦਾਦੀ ਮਾਤਾ ਘਰੋਂ ਕੱਢੀ ਆ ਤੇ ਵਿਚਾਰੀ ਬਹੁਤ ਜਿਆਦੀ ਬਿਮਾਰ ਵਾ ਤੇ ਮਾਂ ਮਾਤਾ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ ਵਾ ਮਾਤਾ ਦਾ ਦੁੱਖ ਤੁਹਾਨੂੰ ਸਾਰੀ ਸੰਤ ਨੂੰ ਦੱਸਦਾ ਵਾਂ ਤੇ ਇਹ ਵੀ ਪਤਾ ਕਰਦਾ ਕਿ ਇਹ ਕਿੰਨੇ ਮੁੰਡੇ ਆ ਤੇ ਕੀ ਹਿਸਾਬ-ਤਬ ਘਰੋਂ ਕਦੋਂ ਕੱਢਿਆ ਹਾਂਜੀ ਮਾਤਾ ਜੀ ਸਤਿ ਸ੍ਰੀ ਅਕਾਲ ਕੀ ਬੋਲਾਂ ਜੀ ਮੇਰੇ ਕੋਈ ਗੱਲ ਨਹੀਂ ਹੁੰਦੀ ਵਾ ਠੀਕ ਹਨ ਮੇਰੇ ਮਾਤਾ ਕੀ ਗੱਲ ਹੋਈ ਆ ਕੱਤ ਰੋਂਦੀ ਆ ਗਏ ਗੱਲ ਨਾ ਇਹਦੇ ਵੀ ਕਿ ਆਖਾਂ ਕੀ ਆਖਾਂ ਨਾ ਜੰਮਿਆ ਕੀ ਆਖਾਂ ਗੰਦੇ ਬੱਚੇ ਮਾਤਾ ਕੀ ਨਾਂ ਕੀ ਆ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ ਅੱਪੂ ਮੋਜ ਜਾ ਵੀ ਜੀ ਚੱਪੂ ਮਾ ਕੋ ਮਾ ਬੋ ਜਾ ਇਹ ਮਾਤੇ ਕਿਥੇ ਪੈਂਦਾ ਕਮਾਣਾ ਮੈਤਾ ਲੱਗੇ ਅੱਛਾ ਮੈਤੀ ਤੇ ਲੱਗੇ ਆ ਤੇ ਕੀ ਨਾਂ ਕੀ ਮਾਤੇ ਤੁਹਾਡਾ ਬਲਵਿੰਦਰ ਕੌਰ ਕੀ ਆ ਬਲਵਿੰਦਰ ਕੌਰ ਅੱਛਾ ਬਲਵਿੰਦਰ ਕੌਰ ਤੇ ਮਾਤੇ ਜੀ ਆ ਕਿੰਨੇ ਬੱਚੇ ਆ ਤੁਹਾਡੇ ਤਿੰਨ ਅੱਛਾ ਤਿੰਨ ਨੇ ਬੱਚੇ ਆ ਮੁੰਡੇ ਆ ਕਿ ਕੁੜੀਆਂ ਮੁੰਡੇ ਆ ਤਿੰਨੇ ਮੁੰਡੇ ਆ ਕੁੜੀ ਨਹੀਂ ਕੋਈ ਤੇ ਤਿੰਨ ਮੁੰਡੇ ਹੋਣ ਦੇ ਬਾਵਜੂਦ ਮਾ ਆਸ਼ਮ ਦੇ ਵਿੱਚ ਆ ਮਾਤਾ ਜੀ ਮੁੰਡੇ ਤੁਹਾਡੇ ਕੀ ਕੰਮ ਕਰਦੇ ਦੱਸਿਆ ਤੁਸੀਂ ਇੱਕ ਮੜ ਡੱਬਈ ਆ ਤੇ ਇੱਕ ਬਿਜਲੀ ਦਾ ਕੰਮ ਕਰਦਾ ਇੱਕ ਦਿਹਾੜੀ ਧੂੜੀ ਆ ਜਿਹੜਾ ਵੱਡਾ ਮੁੰਡਾ ਹੀ ਉਹ ਡੱਬਈ ਚ ਰਹਿੰਦਾ ਆਪਣੇ ਪਿਓ ਦਾ ਵੀ ਨਹੀਂ ਉਹਨੇ ਹਿਰਕ ਕੇ ਤਾਣ ਕੇ ਕੀ ਹੋਇਆ ਪਿਓ ਨੂੰ ਪਿਓ ਮਗਰੋਂ ਮਰਿਆ ਅੱਲੇ ਪੁੱਛਿਆ ਨਹੀਂ ਆਣ ਕੇ ਮਾਨੂੰ ਕਿ ਕੀ ਹੋਇਆ ਅੱਛਾ ਮੁੰਡਾ ਠੜਾ ਦੁਬਈ ਦੇ ਵਿੱਚ ਆ ਤੇ ਫਿਰ ਵੀ ਤੁਸੀਂ ਮਾਤਾ ਜੀ ਆਸ਼ਰਮਾਂ ਦੇ ਵਿੱਚ ਠੱਕੇ ਖਾ ਰਹੇ ਜੀ ਕਿਉਂਕਿ ਘਰ ਘਰ ਹੁੰਦਾ ਸਮਝੀ ਆਸ਼ਰਮ ਆਸ਼ਰਮ ਹੁੰਦਾ ਜਿਹੇ ਜਿੰਨੀ ਮਰਜ਼ੀ ਕੋਈ ਸਹੂਲਤ ਦੇ ਦੇ ਪਰ ਘਰ ਵਰਗੀ ਕਦੀ ਵੀ ਰੀਤ ਨਹੀਂ ਹੋ ਸਕਦੀ ਤੇ ਮਾਤਾ ਜੀ ਫਿਰ ਕੀ ਕਾਰਨ ਤੁਸੀਂ ਇੱਥੇ ਆਸ਼ਰਮ ਦੇ ਕਿਉਂ ਆਏ ਜੀ ਇੰਨੇ ਠੱਕੇ ਜੋ ਦਿਨ ਦੇ ਮੈਂ ਬਾਹਰ ਨਿਕਲੀ ਤੇ ਫਿਰ ਮੈਨੂੰ ਛੱਡ ਗਏ ਕੌਣ ਛੱਡ ਕੇ ਗਿਆ ਗੁਰੂ ਬਲਿਆ ਮੇਰੀ ਭੈਣ ਕੋਈ अच्छा अच्छा। ਜਗਰੂਬ ਲੈ ਆ। ਤੇ ਭੈਣ ਕੋਲ ਕਾਤੋਂ ਗਈ ਸੀ ਤੁਸੀਂ? ਤੇ ਉਹ ਲੈ ਗਈ ਵਿਚਾਰੀ ਮੈਨੂੰ ਵੇਖ ਕੇ ੱੱਕੇ ਖਾਂਦੀ ਨਾ। ਅੱਛਾ ਵੀ ਆਪਣੇ ਪੁੱਤਾਂ ਦੇ ਕੋਲ ੱੱਕੇ ਖਾਂਦੀ ਨੂੰ। ਕੀ ਕਹਿੰਦੀ ਪੁੱਤ ਕੀ ਗੱਲ ਕਹਿੰਦੇ ਸੀ? ਉਹਨਾਂ ਨੇ ਕੁਝ ਨਹੀਂ ਆਖਿਆ ਮੈਨੂੰ ਲੈ ਗਈ। ਨਹੀਂ। ਪੁੱਤਾਂ ਦੇ ਕੋਲ ਕੀ ਤੰਗੀ ਪਰੇਸ਼ਾਨੀ ਕੀ ਸੀ ਮਾਤਾ ਜੀ ਤਨ ਉਥੇ? ਜੀ ਤੰਗੀ ਕੋਈ ਨਹੀਂ। ਜੇ ਲੋਕ ਕੰਮ ਕਰਦੇ ਉਹ ਲੋ ਮੈਂ ਚੰਗੀ। ਜੇ ਮਨਜੀ ਤੇ ਪਾਤਾ ਉਹ ਲੋ ਮੈਂ ਮਾੜੀ। ਤੇਨੇ ਪੁੱਤ ਮਾਤਾ ਵਿਆਹਿਆ ਤੇਰੇ ਅੱਛਾ ਤੇ ਉਹਨਾਂ ਦੇ ਬੱਚੇ ਆ ਉਹ ਉਹਨਾਂ ਨੇ ਨਹੀਂ ਤੈਨੂੰ ਕਦੀ ਕਿਹਾ ਕਿ ਸਾਡੀ ਦਾਦੀ ਆ ਅਸੀਂ ਦੀ ਸੰਭਾਲ ਸਿੰਘ ਕਰ ਲਈਏ ਮੁੰਡਾ ਜੇ ਵੱਡਾ ਮੁੰਡਾ ਜਿਹੜਾ ਨਾ ਵੱਡੇ ਮੁੰਡੇ ਦਾ ਪੁੱਤ ਕੱਲ ਵਾ ਅੱਛਾ ਮੁੰਡਾ ਮੁੰਡਾ ਉਹਦਾ ਪੁੱਤ ਕਾਲਾ ਪੁੱਤ ਕਾਲਾ ਅੱਛਾ ਹਾਂ ਤੇ ਮਾਤਾ ਜੀ ਫਿਰ ਉਹਨਾਂ ਨੇ ਕਾਰਨ ਮੈਨੂੰ ਕਾਰਨ ਦੱਸ ਵੀ ਕੀ ਆਂਦੀ ਸੀ ਕਦੋਂ ਹੀ ਕੱਢ ਦੇ ਇਹ ਹੋਈ ਕਿ ਉਹ ਇਹ ਇੱਕ ਕੰਦਾ ਜੀ ਨੇ ਲੱਤ ਵਢਾਈ ਨਾ ਮੀਨਾ ਕਾਂ ਸਾंभ ਕੇ ਤਾਂ ਦਾ ਮਾਤਾ ਉਸ ਕੋ ਰੋਟੀ ਮੰਗ ਜਾ ਕੇ ਉਹਨਾਂ ਕ ਮੀਨਾ ਸਾंभੇ ਦੂਜੇ ਮੁੰਡੇ ਕੋਲੋਂ ਕਹਿੰਦੇ ਜਾ ਕੇ ਰੋਟੀ ਮੰਗ ਕਿਉਂ ਉਹਦਾ ਜਦੋਂ ਤੁਸੀਂ ਜੰਮੇ ਸੀ ਮਾਂ ਉਦੋਂ ਤੁਸੀਂ ਉਹਨਾਂ ਨੂੰ ਕਰੀਏ ਕਿ ਆਹ ਕਿ ਅੱਜ ਮੈਂ ਨਿੱਕੇ ਮੁੰਡੇ ਨੂੰ ਦੁੱਧ ਦੇਣਾ ਵਾਂ ਤੇ ਅੱਜ ਤੈਨੂੰ ਦੁੱਧ ਨਹੀਂ ਦੇਣਾ ਨਹੀਂ ਜੀ ਬੜੇ ਤੱਕ ਕਹਾਂ ਨਾ ਮੈਂ ਭਾੜੇ ਹੀ ਉਹ ਨਾ ਬਦਲੇ ਵਿਚਾਰੇ ਨਾ ੱੱਕੇ ਬਹੁਤ ਖਾਦੇ ਨਾ ਬਦਲੇ ਤੇ ਮੈਂ ਤਾਂ ਹੀ ਫਿਰ ਆਜਾ ਤੇ ਨਾ ਪੁੱਤਾਂ ਦੇ ਹੋਂਦੇ باوجود ਜਿੰਦੇ ਜਗਦੇ ਹੋਂਦੇ باوجود ਤੁਸੀਂ ਆ ਚੁਣ ਜਰੇ ਰਹੇਗੇ ਤੇ ਜੀਨ ਕੋਈ ਤੇ ਮੈਂ ਤਾਂ ਹੁੰਦਾ ਹੋਣਾ ਹੁੰਦਾ ਵੀਰ ਜੀ ਕਿੱਥੇ ਜਾਵਾਂ ਕਿਹੜ ਖੂਚ ਪੈਣਾ ਮਾਤਾ ਜੀ ਤਨੂੰ ਆਸ਼ਮਾਨ ਦੇ ਵਿੱਚ ਆਏ ਕਿੰਨਾ ਚਿਰ ਹੋ ਗਿਆ ਘਰ ਛੱਡੇ ਨੂੰ ਕਿੰਨਾ ਚਿਰ ਹੋ ਗਿਆ ਦੋ ਸਾਲ ਕਦ ਮੈਂ ਆਪਣੀ ਭੈਣ ਕੋਈ ਨਹੀਂ ਆ ਅੱਛਾ ਤੇ ਫੇ ਗਾੜੀ ਫੇ ਮੈਂ ਪੈਣਾਂਦੀ ਚਲ ਅੱਜ ਤੇਰੇ ਦਾਂਦੇ ਆ ਕੱਲ ਕਰੇ ਮੇਰੇ ਕਿੱਦਾਂ ਦੇ ਨਿਕਲਨੇ ਆ ਹਾਂਜੀ ਤੇ ਭੈਣ ਚਲ ਤੈਨੂੰ ਛੱਡ ਦਮਨੇ ਉੱਥੇ ਪਹਿਲਾ ਮਾਤਾ ਜਦੋਂ ਤੂੰ ਤੇਰੇ ਪੁੱਤ ਜੰਮੇ ਹੋਣਗੇ ਤੁਸੀਂ ਲੋਹੜੀ ਵੰਡੀ ਹੋਗੀ ਉਹਨਾਂ ਦੀ ਉਹਨਾਂ ਦੀਆਂ ਖੁਸ਼ੀਆਂ ਕੀਤੀਆਂ ਹੋਣਗੇ ਚਾਹ ਕੀਤੀਆਂ ਹੋਣਗੇ ਠੀਕ ਹੈ ਜੀ ਤੇ ਅੱਜ ਪਰ ਤਿੰਨ ਪੁੱਤ ਤੁਸੀਂ ਪਾਲ ਕੇ ਵੱਡੇ ਕਰ ਲਿਆ ਪਰ ਤਿੰਨਾਂ ਪੁੱਤਾਂ ਨੇ ਇੱਕ ਮਾਂ ਨਹੀਂ ਪਾਲੀ ਨਹੀਂ ਵੀ ਮੇਰੇ ਚਾਤਨਾ ਮੇਰ ਘਰ ਵਾਲੇ ਨਾਲ ਲੜੀ ਆਂਦੀ ਇੱਕ ਮੁੰਡਾ ਜਠਾਣੀ ਨੂੰ ਦੇ ਦੇ ਮੈਂ ਮੈਂ ਨਹੀਂ ਕੋਈ ਬੜਾ ਓਮਕਾਰ ਵਾਲਾ ਮੇਰਾ ਬੜਾ ਲੜਿਆ ਆਂਦਾ ਸਾਡੇ ਜਿਆਦੇ ਆ ਤਿੰਨ ਮੁੰਡੇ ਜਿਆਦੇ ਆ ਹਾਂਜੀ ਤੇ ਜਦੋਂ ਉਹਦਾ ਵਿਚਾਰਾ ਮਨ ਲੱਗਾ ਨਾ ਆਂਦਾ ਤੂੰ ਟੈਨਸ਼ਨ ਨਾ ਲਵੀ ਤੈਨੂੰ ਸਾਹਮਣਾ ਨਹੀਂ ਇਹਨਾਂ ਕਹਿਨੇ ਵੀ ਸਾਹਮਣਾ ਨਹੀਂ ਤੈਨੂੰ ਮੈਨੂੰ ਨਹੀਂ ਸਾਹਮਣੇ ਤੇ ਤੈਨੂੰ ਕਿੱਥੇ ਸਾਹਮਣੇ ਸਾਹਮਣਾ ਮਾਤਾ ਜੇਕ ਧੀ ਹੁੰਦੀ ਅੱਜ ਹਨਾ ਤੇ ਮੈਨੂੰ ਨਹੀਂ ਲੱਗਦਾ ਤੂੰ ਅੱਜ ਮਾਤਾ ਆਸਮਾਨ ਦੇ ਉੱਤੇ ਰੋਣਾ ਕੀ ਕਰਾਂ ਗੱਬਾ ਪਰ ਮਾ ਲੋਕੀ ਵੀਨਾ ਧੀਆ ਨੂੰ ਸਮਝਦੇ ਨਹੀਂ ਕੋਈ ਧੀਆ ਨੂੰ ਜੰਮਦਿਆਂ ਨੂੰ ਕੁੱਖਾਂ 'ਚ ਕਤਲ ਕਰਾ ਦਿੰਦੇ ਆ ਜਾਂ ਜੰਮਦਿਆਂ ਦਾ ਗਲਾ ਘੁੱਟ ਲੈਂਦੇ ਆ ਵੀ ਸਾਨੂੰ ਪੁੱਤ ਚਾਹੀਦਾ ਆ ਪਰ ਅੱਜ ਤੈਨੂੰ ਪਤਾ ਲੱਗ ਗਿਆ ਨਾ ਵੀ ਇੱਕ ਮੇਰੀ ਧੀ ਹੁੰਦੀ ਤੇ ਮੈਂ ਜਾਸ਼ਰਮਾ ਚੜਾਉਂਦੀ ਮਿੰਦੀ ਇੱਦਾਂ ਆ ਤੇ ਮਾਤੇ ਮੁੰਡੇ ਤੇਰੇ ਅੰਦਰ ਨਾਂ ਕੀ ਹੈ ਦੱਸੀ ਮੜ ਜਾ ਮੈਨੂੰ ਕੀ ਕੀ ਨਾਂ ਉਹਨਾਂ ਦਾ ਇੱਕ ਨਾ ਦਰਸ਼ਨ ਅੱਛਾ ਮੇਜਰ ਵਾ ਤੇ ਲਾਡੀਆਂ ਅੱਛਾ ਤੇ ਉਹਨਾਂ ਨੇ ਮੈਨੂੰ ਕਿਤੇ ਪਤਾ ਲੱਗਿਆ ਵੀ ਕੋਈ ਉਹਨਾਂ ਦਾ ਉਹਨਾਂ ਚੋਂ ਗਰੰਤੀ ਸਿੰਘ ਵੀ ਹੈਗਾ ਹੈਗਾ ਲਾਡੀਆਂ ਅੱਛਾ ਲਾਡੀ ਗਰੰਤੀ ਸਿੰਘ ਵਾ ਆ ਗੁਰੂ ਘਰ ਡਿਊਟੀ ਕਰਦਾ ਵਾ ਕਿ ਜਾਂ ਇਦਾਂ ਪਾਠ ਕਰਦਾ ਜਾਗੇ ਪਾਠ ਕਰਦਾ ਸ਼ਾਮ ਨੂੰ ਸਵੇਰ ਨੂੰ ਕਿਥੇ ਗੁਰੂ ਘਰ ਜਾਗੇ ਗੁਰਦੁਆਰੇ ਲੱਗ ਗਿਆ ਉੱਥੋਂ ਦਾ ਗਰੰਟੀ ਸਿੰਘ ਆ ਹਾਂ ਕਾਜ਼ੀ ਲਾ ਆ ਤੇ ਮਾਤਾ ਜਿਹੜੇ ਬੰਦੇ ਦੀ ਮਾਂ ਆਸ਼ਰਮਾਂ 'ਚ ੱਟਕੇ ਖਾ ਰਹੀ ਆ ਉਹ ਕਿਸੇ ਨੂੰ ਕੀ ਪਾਠ ਸੁਣਾ ਕੇ ਕੀ ਨਸੀਹਤ ਦਿੰਦਾ ਉਹ ਕੀ ਉਹਨੂੰ ਸਿੱਧੇ ਰਾਹ ਪਾਉਂਦਾ ਹੋਊਗਾ ਕੋਈ ਸਿੱਧੇ ਰਾਹ ਨਹੀਂ ਪਾਉਣ ਵਾਲਾ ਹੈਗਾ ਬਾਈ ਜੀ ਟੱਕਰ ਆ ਨਹੀਂ ਕੋਈ ਉਹਨੂੰ ਹਾਂ ਟੱਕਰ ਆ ਲਿਆ ਸੰਜੀ ਇਹ ਮਾਤਾ ਮੇਰੇ ਕੋਲ ਪਿਛਲੇ 1.5 ਮਹੀਨੇ ਕੋਲ ਮੇਰੇ 1.5 ਮਹੀਨੇ ਤੋਂ ਮੇਰੇ ਕੋਲ ਆ ਮੈਂ 2-3 ਵਾਰ ਕਿਸੇ ਸੱਜਣ ਦੇ ਥਰੂ ਇਹਦੇ ਪਰਿਵਾਰ ਨੂੰ ਪਿੰਡ ਵਿੱਚ ਸੁਨੇਹਾ ਭੇਜਿਆ ਸੀਗਾ ਕਿ ਤੁਹਾਡੀ ਮਾਤਾ ਨੂੰ ਤੁਸੀਂ ਆਣ ਕੇ ਲੈ ਜਾਓ ਪਰ ਆ ਕੇ ਲੈ ਕੇ ਤੇ ਕੀ ਜਾਨਾ ਇੱਕ ਫੋਨ ਤੱਕ ਨਹੀਂ ਉਹਨਾਂ ਨੇ ਕੀਤਾ ਤੇ ਵਿਚਾਰੀ ਮਾਤਾ ਬਹੁਤ ਹੁਣ ਮੇਰੇ ਕੋਲ ਢਿੱਲੀ ਆ ਕੱਲ ਪਰਸੋਂ ਦੀ ਢਿੱਲੀ ਆ ਮੇਰੇ ਕੋਲ ਤੇ ਹੁਣ ਮੈਂ ਅੱਜ ਮਾਤਾ ਦੀ ਵੀਡੀਓ ਅੱਜ ਬਣਾ ਰਿਆ ਆ ਤੇ ਅੱਜ ਹੁਣ ਇਹ ਲਾਂਤ ਜਰੂਰ ਪਾਇਓ ਇਹ ਵੀਡੀਓ ਨੂੰ ਇਸ ਮਾਤਾ ਦੇ ਪਿੰਡ ਚ ਤੇ ਮਾਤਾ ਦੇ ਮੁੰਡਿਆਂ ਤੱਕ ਜਰੂਰ ਪਹੁੰਚਾਇਓ ਪਿੰਡ ਭੂਮਾ ਬੋਜਾ ਵਾ ਇਹ ਮੈਥੇ ਲੱਗੇ ਅੰਮ੍ਰਿਤਸਰ ਜ਼ਿਲ੍ਹਾ ਵਾ ਤੇ ਮਾਤਾ ਅੱਜ ਜਦੋਂ ਤੂੰ ਆਪਣੇ ਪੋਤਰਿਆਂ ਨੂੰ ਵੇਹਨੀ ਆ ਬੱਚਿਆਂ ਨੂੰ ਵੇਹਨੀ ਨਿੱਕੇ ਨਿੱਕੇ ਬੱਚਿਆਂ ਨੂੰ ਤੂੰ ਵੇਹਨੀ ਆ ਤੇ ਆਪਣੇ ਪੋਤਰਿਆਂ ਦੀ ਯਾਦ ਤੇ ਹੁੰਦੀ ਹੋਗੀ ਹੁੰਦੀ ਹੈ ਵੀਰ ਜੀ ਹਾਂ ਹੁੰਦੀ ਇੱਥੇ ਮੇਰੀ ਪੋਤੀ ਆ ਬਾਗੜੀ ਮੈਂ ਆਨੀ ਕੋ ਜਨਾ ਮੈਂ ਮੇਰੀ ਗੱਲ ਕਰਾ ਦੋ ਕਤੋਂ ਦਾ ਨੰਬਰ ਨਹੀਂ ਨਾ ਹੈਗਾ ਸਾਡੇ ਕੋਲ ਕਿਦਾਂ ਗੱਲ ਕਰਾ ਦੇ ਬਾਗੜੀ ਪਿੰਡ ਕਿੱਥੇ ਘਾਇ ਪਿੰਦਾ ਹਾਂ ਅੱਜ ਉਹਦੇ ਨਾਲ ਗਏ ਸੇਕ ਪਤੇ ਲੱਗੇ ਸੇਕ ਪਤੇ ਲੱਗੇ ਕੋਈ ਗੱਲ ਨਹੀਂ ਮਾਤਾ ਮੈਂ ਹੁਣ ਉਹਨਾਂ ਨੂੰ ਡਿਕਣਾ ਵਾਂ ਇੱਕ ਅੱਧਾ ਦਿਨ ਜੇ ਸਾਡੇ ਕੋਲ ਆ ਗਏ ਨਾ ਤੈਨੂੰ ਲੈਣ ਤੇ ਚੰਗਾ ਉਹਦੇ ਵਾਸਤੇ ਭਲੀ ਉਹਨਾਂ ਵਾਸਤੇ ਜੇ ਨਾ ਲੈਣਾ ਇਹ ਤਾਂ ਫਿਰ ਮੈਂ ਪਿੰਡ ਲੈ ਕੇ ਜਾਊ ਉਹਨਾਂ ਦੇ ਇਹ ਮਾਤਾ ਦੀ ਵਿਚਾਰੀ ਦੀ ਲੱਤ ਵੱਡੀ ਆ ਤੁਰਿਆ ਵਿਚਾਰੀ ਕੋਲ ਜਾਂਦਾ ਨਹੀਂ ਆ ਤੇ ਵਿਚਾਰੀ ਇਦਾਂ ਰੇਂਗ ਰੇਂਗ ਕੇ ਤੁਰਦੀ ਆ ਤੇ ਮਾਤਾ ਜੀ ਲੱਤ ਕਿਉਂ ਵੱਡੀ ਗਈ ਸੀ ਕੀ ਗੱਲ ਹੋਈ ਥੀ ਕੱਖ ਲੱਗਾ ਸੀ ਬੂਥੇ ਤੇ ਕੱਖ ਲੱਗਾ ਸੀ ਅੱਛਾ ਇਹ ਅੱਧਾ ਵੱਡਿਆ ਤੇ ਅੱਧਾ ਦੋ ਨਾ ਪ੍ਰਸ਼ਨ ਕਰਾਇਆ ਮੇਰਾ ਇਹ ਕਿੰਨਾ ਚਿਰ ਲੱਤ ਵੱਡੀ ਨੂੰ ਦੋ ਕੁ ਸਾਲ ਹੀ ਹੋਏ ਅਜੇ ਅੱਛਾ ਲੱਤ ਵੱਡੀ ਹਜੇ ਦੋ ਕੁ ਸਾਲ ਹੀ ਹੋਏ ਤੇ ਦੋ ਸਾਲ ਹੀ ਤੇ ਮਾਰਾ ਤੈਨੂੰ ਆਸ਼ਰਮਾਂ ਚ ਆਈ ਨੂੰ ਹੋਇਆ ਹਾਂ ਉਦੋਂ ਛੇਤੀ ਕਰ ਦਿੱਤਾ ਉਹਨਾਂ ਨੇ ਅੱਛਾ ਇਸੇ ਕਰਕੇ ਕਰ ਦਿੱਤਾ ਤੇ ਨੋਵਾ ਕੀ ਆਂਦੀਆਂ ਸੀ ਜੀ ਮੈਂ ਨੋਵਾ ਬਾਰੇ ਤੁਹਾਡੇ ਤੋਂ ਇੱਕ ਦਿਨ ਸੁਣ ਰਿਹਾ ਸੀਗਾ ਨੇ ਬੱਕੀ ਕਰਨਾ ਨੋਹਾਂ ਦੇ ਉਹ ਆਂਦੀ ਹੱਥੋਂ ਰੋਟੀ ਨਹੀਂ ਪਕਾਉਣੀ ਉਹ ਇੱਕ ਜਿਹੜੀ ਛੋਟੀ ਲਾਡੀ ਦੀ ਕਰਦੀ ਹਾਂਜੀ ਉਹ ਆਂਦੀ ਜੇ ਮਾਂ ਨੂੰ ਰੱਖਣਾ ਤਾਂ ਮੈਂ ਨਹੀਂ ਰਹਿਣਾ ਅਚਾ ਲਾਡੀ ਵੀਰ ਜਿਹੜਾ ਗਰੰਥੀ ਸਿੰਘ ਆ ਉਹਦੀ ਵਾਈਫ ਇਹ ਕਹਿ ਰਹੀ ਆ ਕਿ ਜੇਕਰ ਤੂੰ ਆਪਣੀ ਮਾਂ ਨੂੰ ਰੱਖਣਾ ਵਾ ਤੇ ਮੈਂ ਘਰੇ ਮੈਂ ਨਹੀਂ ਰਹਿਣਾ ਤੇ ਮਾਂ ਤਾਂ ਫਿਰ ਇਸ ਦੇ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਆ ਠੀਕ ਹੈ ਜੀ ਆਪਣੀਆਂ ਸਰਦਾਰੀਆਂ ਸਿੰਘ ਜੀ ਆਪਣੀਆਂ ਦਸਤਾਰਾਂ ਜਾਂ ਆਪਣੇ ਮਤਲਬ ਕਿ ਜਿਹੜਾ ਆਪਣਾ ਗਰੰਥੀ ਪੁਣਾ ਵਾ ਕਿਉਂਕਿ ਮੈਂ ਗਰੰਤੀ ਸਾਹਿਬ ਦੇ ਜਿਹੜੇ ਗੁਰੂ ਦੇ ਵਜ਼ੀਰ ਬਹੁਤ ਬੜੀ ਇਹਨਾਂ ਦੀ ਇੱਜ਼ਤ ਕਰਦਾ ਵੇ ਗੁਰੂ ਦੇ ਵਜ਼ੀਰ ਆ ਪਰ ਉਹ ਗਰੰਤੀ ਸਿੰਘ ਨਹੀਂ ਆ ਉਹਨੇ ਤੇ ਕੇ ਬਿਜ਼ਨਸ ਬਣਾਇਆ ਤੇ ਮੈਂ ਤਾਂ ਕੋਈ ਗੱਲ ਨਹੀਂ ਮੈਂ ਨੰਬਰ ਲਿਆ ਵਾ ਲਾਡੀ ਦਾ ਤੇ ਮੈਂ ਕਰਦਾ ਗੱਲ ਉਹਦੇ ਨਾਲ ਰੋਣਾ ਤੂੰ ਰੋਣਾ ਮੈਂ ਹੁਣੇ ਕਰਦਾ ਮੈਂ ਨੰਬਰ ਲਿਆ ਵਾ ਲਾਡੀ ਦਾ ਟਾਈਮ ਕੀ ਹੋਇਆ 6 ਵਜੇ 6:30 ਹੋਇਆ ਪਾਠ ਕਰਦਾ ਹਲੋ ਹਲੋ ਹਾਂਜੀ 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 ਵੀਰੇ ਸਤਿ ਸ੍ਰੀ ਅਕਾਲ ਅੱਛਾ ਜੀ ਵੀਰ ਜੀ ਕਿੱਥੋਂ ਬੋਲਦੇ ਤੇ ਕਿਥਲਾ ਹੈ ਤੁਸੀਂ ਮੈਂ ਵੀ ਜੀ ਭੂਮੇ ਪਿੰਡ ਲਾਇਆ ਸੀਗਾ ਹਾਂਜੀ ਭੂਮੇ ਤੋਂ ਬੋਲਣ ਦਾ ਅੱਛਾ ਕੀ ਨਾਂ ਕੀ ਵੀਜੀ ਤੁਹਾਡਾ ਮੈਂ ਸਤਨਾਮ ਸਿੰਘ ਸਤਨਾਮ ਸਿੰਘ ਲਾਡੀ ਵੀਰ ਹਨਾ ਜੀ ਹਾਂ ਜੀ ਤੇ ਮਾਤਾ ਜੀ ਤੁਹਾਡੀ ਮਾਤਾ ਕਿੱਥੇ ਵੀ ਰਹੋ ਹਾਂਜੀ ਤੁਹਾਡੀ ਮੰਮੀ ਕਿੱਥੇ ਆ ਉਹ ਤਾਂ ਤੇ ਨਹੀਂ ਪਤਾ ਲੱਗ ਨੂੰ ਨਹੀਂ ਤੇਰੀ ਮਾਂ ਵਾ ਭਰਾ ਸਾਂ ਕੀ ਤੇਰੀ ਮਾਂ ਤੈਨੂੰ ਪਤਾ ਹੀ ਨਹੀਂ ਕਿੱਥੇ ਆ ਯਾਰ ਹੱਦ ਹੋ ਗਈ ਤੁਹਾਡੀ ਯਾਰ ਬੰਦਿਆਂ ਦੀ ਕੀ ਕੰਮ ਕੀ ਕਰਦਾ ਮੇਰਾ ਭਰਾ ਦੂ ਹਾਂਜੀ ਕੰਮ ਕੀ ਕਰਦਾ ਨੂੰ ਸਤਿ ਸ਼੍ਰੀ ਅਕਾਲ ਹੈਲੋ ਪਪੀ ਦਾ ਨਾਮ ਦੱਸਾਂਗੇ ਕਾਦਾ ਗਾਰੰਟੀ ਦਾ ਗਾਰੰਟੀ ਸਿੰਘ ਦਾ ਹੈਲੋ ਮੈਂ ਕਿੱਥੇ ਤੋਂ ਮੈਂ ਵੀ ਜੀ ਮੈਂ ਤੁਹਾਨੂੰ ਦੱਸ ਦੂੰ ਮੈਂ ਕਿੱਥੋਂ ਬੋਲਦਾ ਮੈਂ ਇਹ ਗਰੰਟੀ ਸਿੰਘ ਦਾ ਕੰਮ ਕਰਦੇ ਗਰੰਟੀ ਸੇਵਿੰਗ ਦੀ ਸੇਵਾ ਕਰਦੇ ਤੁਸੀਂ ਨਹੀਂ ਨਹੀਂ ਕਾਦੀ ਸੇਵਾ ਕਰਦੇ ਜੀ ਬੱਤੀ ਦਾ ਕੰਮ ਕਰਦੀ ਹਾਂ ਬੱਤੀ ਦਾ ਬਿਜਲੀ ਦਾ ਹਾਂ ਜੀ ਪਰ ਨਾਲ ਦੀ ਨਾਲ ਵੀ ਤੂੰ ਗਰੰਟੀ ਸਿੰਘ ਦੀ ਵੀ ਸੇਵਾ ਕਰਦਾ ਈ ਮੈਂ ਤੁਹਾਨੂੰ ਦੱਸ ਦੇਣਾ ਆ ਲੈ ਨਾਲ ਦੀ ਨਾਲ ਤੂੰ ਗਰੰਟੀ ਸਿੰਘ ਦੀ ਵੀ ਡਿਊਟੀ ਕਰਦਾ ਈ ਮੈਂ ਆ ਵੀ ਜਾਂਦਾ ਕੌਣ ਕਰਦਾ ਜਿਹੜਾ ਕਰਦਾ ਮੈਂ ਦੱਸਣਾ ਕਰਦਾ ਹਾਂ ਵੇ ਨਹੀਂ ਕਰਦਾ ਤੇ ਤੂੰ ਦੱਸ ਦੱਸ ਨਹੀਂ ਮੈਂ ਕਰਦਾ ਨਹੀਂ ਕਰਾਂ ਗੁਰਾਹ ਚਈ ਗੁਰਾਹ ਸੁਨਾਲੀ ਗਾੜੀ ਗਮ ਗੁਰਾ ਸ਼ਰਮ ਹੋਣੀ ਚਾਹੀਦੀ ਆਪਾਂ ਨੂੰ ਤੂੰ ਅੱਗੋਂ ਹੱਸੰਡਿਆ ਵਾ ਮਾਂ ਤੇਰੀ ਗੁਰਾ ਤੇਰੀ 2 ਸਾਲ ਹੋ ਗਈ ਤੂੰ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੱਸੰਡਿਆ ਵਾ ਮੇਰੀ ਗੱਲ ਸੁਣ ਤੇਰੀ ਗੱਲ ਹਾਂ ਫੋਨ ਫੋਨ ਤੇ ਕੰਮ ਆਉਂਦੇ ਨੌੜਾ ਕਿਦਾਂ ਤੇ ਤੀ ਮੂਰੂ ਮੂਰੂ ਯਾਰ ਭਾਵੇਂ ਕਾਦਾ ਯਾਰ ਅਸੀਂ ਅਨਾਥ ਆਸ਼ਰਮ ਤੋਂ ਬੋਲਦੇ ਆ ਤਰਨ ਤਾਰਨ ਤੋਂ ਠੀਕ ਆ ਜੀ ਆਹ ਤੇ ਮੇਰੀ ਗੱਲ ਦੋ ਸਾਲ ਹੋ ਗਏ ਮੇਰੀ ਗੱਲ ਕਹਿ ਰਹੀ ਯਾਰ ਤੇਰੀ ਗੱਲ ਸੁਣ ਦੋ ਸਾਲ ਹੋ ਗਏ ਤੇਰੀ ਮਾਂ ਘਰੇ ਨਹੀਂ ਆ ਇਕੱਲਤ ਤੋਂ ਵਿਚਾਰੀ ਹੂੰ ਬਜਾਰੇ ਤਵਾ ਠੀਕ ਆ ਦੋ ਸਾਲ ਹੋ ਗਏ ਤੂੰ ਇਕ ਘਰੋਂ ਕੱਢੀ ਨੂੰ ਮੈਂ ਨਾ ਹੁਣ ਥੋੜਾ ਬਿਜੀ ਆ ਤੂੰ ਐਂ ਦਾ ਕਰੋ ਮਿਲ ਕੇ ਯਾਰ ਮੇਰੇ ਕਾਹਦਾ ਬਿਜੀ ਆ ਯਾਰ ਮੇਰੀ ਗੱਲ ਸੁਣ ਬਰਾ ਮੇਰੇ ਗੱਲ ਸੁਣ ਆਪਣੇ ਮਾਪਿਓ ਤੋਂ ਕਿਹੜੀ ਚੀਜ਼ ਆ ਜ਼ਿਆਦਾ ਜ਼ਰੂਰੀ ਆ ਜਿਹੜੀ ਠੀਕ ਆ ਗੁਰਾ ਹਾਰਦੋਗੇ ਗੁਰਾ ਤੁਹਾਡੇ ਲੋਕਾਂ ਦਾ ਕਰਕੇ ਗੁਰਾ ਸਾਰਾ ਸਮਾਜ ਬਦਨਾਮ ਹੋਇਆ ਪਿਆ ਵਾ ਤੁਸੀਂ ਤਿੰਨ ਭਰਾ ਜੇ ਹੱਟੇ-ਕੱਟੇ ਤਿੰਨ ਭਰਾ ਜੇ ਤੁਸੀਂ ਚੰਦ ਚੰਦ ਕਮੈਂਟਾਂ ਦਾ ਕਰਕੇ ਵੀਡੀਓ ਬੜਾ ਕੇ ਨਾ ਪਾ ਦਿੰਦੇ ਆ ਇਹ ਨੀ ਕੁੱਸੇ ਭਾਂ ਕੇ ਤੁਹਾਨੂੰ ਕਲੀਅਰ ਕੀ ਯਾਰ ਕੀ ਕਲੀਅਰ ਭਾਵੇਂ ਮੰਨ ਕੇ ਚੱਲ ਮੇਰੀ ਗੱਲ ਸੁਣ ਚੰਦ ਕਮੈਂਟਾਂ ਦਾ ਕਰਕੇ ਟਾਡੇ ਵਰਗੇ ਨਾ ਟਾਡੇ ਵਰਗੇ ਲੋਕਾਂ ਨੂੰ ਉਦਾਂ ਫੇਰ ਨਸੀਹਤ ਵੀ ਨਹੀਂ ਨਾ ਹੁੰਦੀ ਠੀਕ ਹੈ ਜੀ ਮੇਰੀ ਗੱਲ ਸੁਣ ਭਰਾ ਮੇਰੇ ਪਿੰਡ ਜਾ ਕੇ ਕਿਹਨੂੰ ਮਰਦੀ ਪੁਲਿਸ ਸਰਪੰਚ ਪਿੰਡ 'ਚ ਨਹੀਂ ਆਉਣਾ ਲੋੜ ਤੁਹਾਨੂੰ ਆ ਮੇਰੀ ਗੱਲ ਸੁਣ ਮੇਰੇ ਭਰਾ ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ ਨਹੀਂ ਤੇ ਮੈਂ ਪਿੰਡ 'ਚ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਜੀ ਸਰਕੇ ਆਓ ਭਾਈ ਜੀ ਸਰਕੇ ਯਾ ਤੁਹਾਨੂੰ ਕੋਈ ਪਤਾ ਨਹੀਂ ਸਾਡੀ ਮਾਂ ਤੈਨੂੰ ਤੇ ਵੀ ਨਹੀਂ ਪਤਾ ਮੇਰੀ ਮਾਂ ਹੈ ਕਿੱਥੇ ਆ ਗੁਰਾ ਨਾ ਕਰੀ ਤੁਸੀਂ ਕਦੀ ਮਗਰ ਫੋਨ ਕੀਤਾ ਨਾ ਕਰੀ ਤੁਸੀਂ ਮਗਰ ਪਹੁੰਚੇ ਕਦੀ ਹਲਾ ਗੁਰਾ ਹਾਲ ਗੁਰਾ ਉਹ ਚਾਰੀ ਰੋਂੜੀ ਵਿਚਾਰੀ ਮਰਨ ਈ ਆ ਤੁਹਾਨੂੰ ਤਿੰਨਾਂ ਨੂੰ ਜੰਮ ਕੇ ਉਹਨੇ ਵੱਡੇ ਕੀਤਾ ਵਾ ਤੁਹਾਡੇ ਕੋਲ ਤਿੰਨਾਂ ਜਾਣਿਆਂ ਕੋਲ ਇੱਕ ਮਾਂ ਨਹੀਂ ਸੰਭੀ ਜਾਣ ਈ ਸੌਰੀ ਮੈਂ ਫੋਨ ਲਗਾ ਕਿਤੇ ਮੈਂ ਕੰਮ ਕਰਦਾ ਨਾ ਨਹੀਂ ਕੰਮ ਕਿਹੜਾ ਜ਼ਰੂਰੀ ਤੈਨੂੰ ਕੰਮ ਜਿਆਦਾ ਜ਼ਰੂਰੀ ਇਹ ਗੱਲ ਕਰ ਮੇਰੇ ਨਾਲ ਹੁਣ ਹੋਣ ਮੇਰੇ ਕੋਈ ਟਾਈਮ ਨਹੀਂ ਹੈਗਾ। ਕਾ ਕਿਉਂ ਨਹੀਂ ਟਾਈਮ ਹੈਗਾ? ਤੇਨੂੰ ਮਾਂ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਆ ਤੇਨੂੰ? ਤੇਰੇ ਮੁੰਡਾ ਤੇਰਾ ਕੋਈ ਤੇਰੇ ਮੁੰਡੇ ਨੂੰ ਕੋਈ ਗੱਲ ਹੋਈ ਹੁੰਦੀ ਤੇਰੇ ਘਰ ਦੀ ਨੂੰ ਕੋਈ ਗੱਲ ਹੁੰਦੀ ਫੇਰ ਟਾਈਮ ਹੈਗਾ ਇਸ ਤੇਰੇ ਕੋਲ। ਫੋਨ ਤੇ ਸਾਰਾ ਕੁਝ ਕਲੀਅਰ ਨਹੀਂ ਹੁੰਦਾ ਹੁੰਦਾ। ਬਈ ਮੇਰਾ ਮੇਰੇ ਗੱਲ ਸੁਣ ਮੇਰਾ ਫਿਰ ਜੇ ਨਹੀਂ ਨਾ ਫੋਨ ਤੇ ਕਲੀਅਰ ਹੁੰਦਾ ਸਾਡਾ ਐਡਰੈਸ ਹੀ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਹਰੀਕੇ ਪੱਤਨ ਦੇ ਕੋਲ। ਮੇਰ ਕੋ ਭਾਜੀ ਨਹੀਂ ਗੰਜਾਇਸ਼ ਨਹੀਂ ਮੈਂ ਕਿਥੇ ਆ ਮੇਰੇ ਆਗਿਆਕਾਰ ਬੰਦਾ ਮੇਰ ਕੋ ਗੰਜਾਇਸ਼ ਨਹੀਂ ਹੈਗੀ ਮੇਰੀ ਗੱਲ ਸੁਣ ਮਾਂ ਨੂੰ ਲੈ ਕੇ ਆਉਣਾ ਵਾ ਕਿ ਤੂੰ ਇਥੋਂ ਜ਼ਮੀਨ ਖਰੀਦਣ ਆਉਣਾ ਵੀ ਤੇਰੇ ਤੋਂ ਗ੍ਰੈਗ ਗੰਜਾਇਸ਼ ਨਹੀਂ ਹੈਗੀ ਮੇਰ ਕੋ ਭਾਜੀ ਨਹੀਂ ਗੰਜਾਇਸ਼ ਹੈ ਨਹੀਂ ਇੱਥੇ ਅਕੋ ਦਰ ਫਿਟਮ ਲੱਖ ਦੀ ਲਾਂਤ ਭਰਾਵਾ ਤੇਰੇ ਤੇ ਲੱਖ ਦੀ ਲਾਂਤ ਨਾਂ ਲਿਖਿਆ ਸਤਨਾਮ ਠੀਕ ਹੈ ਜੀ ਲਾਂਤ ਇਹੋ ਜੇ ਪੁੱਤਾਂ ਤੇ ਸ਼ਰਮ ਆਉਣੀ ਚਾਹੀਦੀ ਆ ਆ ਫੋਨ ਕੱਟ ਗਿਆ ਸੰਜੀ ਤੂੰ ਲਾਉ ਕਿ ਇਹਦੇ ਕੰਮ ਕਰਦੇ ਆਂ ਬੰਦਾ ਇਹਦੀ ਬਿੱਤੀ ਕਰੂਗਾ ਫੇਰ ਲੱਖ ਦੀ ਲਾਂਤ ਇਹੋ ਜਿਹੀ ਚਵਲਾਂ ਤੇ ਇਦਾਂ ਦੇ ਕਰਦੇ ਕੰਮ ਦੁਨੀਆਂ ਤੇ ਜਿਉਂਦੇ ਆਂ ਆ ਇਹਨੂੰ ਸ਼ਰਮ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ ਕੋਈ ਇਹਦੇ ਚੀਕਾ ਮੈਂ ਘੜਾਉਂਗਾ ਪਿੰਡ ਲੈ ਕੇ ਜਾਵਾਂ ਉਹਨੂੰ ਇਹਦੇ ਸੌਦਾ ਲਾਉ ਇੱਕ ਵਾਰ ਸੌਦਾ ਨੂੰ ਮਾਦਾ ਲਾ ਦਾਂਗੇ ਚੰਗਾ ਹੀ ਖਰੇ ਨੂੰ ਹਾਦਾਂ ਵੇਲੋ ਸੰਧੀ ਕਹਿੰਦਾ ਮੈਂ ਆਪਣੀ ਮਾਂ ਵਿਚਾਰੀ ਨੂੰ ਘਰੋਂ ਕੱਢੀ ਨੂੰ 2 ਸਾਲ ਹੋ ਗਏ ਇਹਨਾਂ ਨੂੰ ਠੀਕ ਹੈ ਜੀ ਤੇ ਹੁਣ ਕਹਿੰਦਾ ਕਿ ਮੈਨੂੰ ਜ਼ਰੂਰੀ ਕੰਮ ਆ ਮੇਰੇ ਕੋਲ ਟਾਈਮ ਨਹੀਂ ਹੈਗਾ ਬਹੁਤਾ ਮਾ ਮਾਤਾ ਤੇਰੇ ਲਈ ਟਾਈਮ ਨਹੀਂ ਹੈਗਾ ਉਹਨਾਂ ਕੋਲ ਤੂੰ ਹੀ ਉਹ ਬੰਦਾ ਮੇਰੇ ਨਾਲ ਉਹ ਬੰਦ ਕਰਾ ਦੇ ਦੇ ਕੰਮ ਡਿਆਂ ਤੋਂ ਕਰ ਇਹਦਾ ਮੈਂ ਜਲੂਸ ਕੱਢੂੰਗਾ ਚੰਗਾ ਇਹਦਾ ਦੂਜੇ ਮੁੰਡਿਆਂ ਨਾਲ ਵੀ ਕਰੂੰਗਾ ਬਾਸ ਸੁਣਿਓ ਕਾਲਿੰਗ ਸ਼ਰਮ ਦਾ ਘਾਟ ਹੈ ਨਾ ਲੋਕਾਂ ਨੂੰ ਯਾਰ ਤੁਸੀਂ ਸਾਂਝੀ ਕਹਿ ਦਿੰਦੇ ਨਾ ਕਿ ਧੜਾ ਧੜਾ ਆਸ਼ਰਮ ਬਣਾਈ ਜਾਂਦੇ ਜੀ ਧੜਾ ਧੜਾ ਆਸ਼ਰਮ ਬਣਾਈ ਜਾਂਦੇ ਜੀ ਆ ਇਹੋ ਜਿਹੇ ਜਿੰਸਾ ਦੇ ਕਰਕੇ ਆਸ਼ਰਮ ਭਰ ਰਹੇ ਆ ਤੁਸੀਂ ਕਹਿਣਾ ਕਿ ਵੀ ਜੀ ਤੁਸੀਂ ਉਹਨੂੰ ਗੁੱਸੇ ਨਾਲ ਬੋਲ ਰਹੇ ਜੀ ਸਾਂਝੀ ਨਾ ਡੇਢ ਮਹੀਨਾ ਹੋ ਗਿਆ ਮੇਰੇ ਕੋਲ ਮਾਤਾ ਰਿੰਦੀ ਨੂੰ ਮੈਂ ਤਿੰਨ ਚਾਰ ਸਨੇਹ ਘੱਲ ਦਿੱਤੇ ਉਹਨਾਂ ਦੇ ਘਰੇ ਆ ਹੁਣ ਆਖਿਰ ਆਣ ਕੇ ਹੋਣ ਦੀ ਵੀਡੀਓ ਮੈਂ ਪਾਉਣ ਲੱਗਾ ਮੈਨਾਂ ਕੋਈ ਗੱਲ ਨਹੀਂ ਆ ਠੀਕ ਹੈ ਜੀ ਇੱਕ ਵਾਰੀ ਇਹਨਾਂ ਨੂੰ ਫਿਰ ਦਿੰਨਾ ਕਿ ਮੈਨੂੰ ਅਹੀਂ ਚਾਹੀਦਾ ਸਾਨੂੰ ਹਿੱਸਾ ਠੀਕ ਹੈ ਮਾਤਾ ਦਾ ਹਿੱਸਾ ਸਾਨੂੰ ਦੋ ਫਿਰ ਇਹਨਾਂ ਨੂੰ ਬਗ ਲੱਗੂ ਪਤਾ ਮਾਤਾ ਜਿਹੜਾ ਬਾਪੂ ਸੀਗਾ ਜਿਹੜਾ ਘਰ ਦਾ ਥਾਂ ਸੀਗਾ ਉਹ ਕਿਹਦੇ ਨਾਂ ਤੇ ਕੀਤਾ ਸੀ ਤੇਰੇ ਨਾਂ ਬਾਪੂ ਦੇ ਨਾਮ ਆ ਕਾਗਜ਼ੋ ਦੇ ਕੋਲ ਆ ਅੱਛਾ ਕਾਗਜ਼ੀਓ ਕੋਲ ਨਹੀਂ ਕਿਸ ਸ਼ਰਮ ਦਾ ਘਟਾ ਇਹਨਾਂ ਲੋਕਾਂ ਨੂੰ ਨਾਂ ਰੱਖਿਆ ਸਤਨਾਮ ਸਿੰਘ ਐਸੇ ਨੇ ਜੇ ਮੈਨੂੰ ਕੱਢਿਆ ਘਰ ਬਾਬਾ ਮਾਈ ਗੋ ਆ ਵੀ ਲੋ ਇਹੋ ਜਿਹੇ ਪਾਪੀ ਲੋਜੇ ਸੰਜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ ਇਹਦੇ ਮਾਂ ਦੇ ਹੰਝੂਆਂ ਦੀ ਕਸਮ ਇਹ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕਰੋ ਕਿ ਜਿਹੜਾ ਇਹ ਇਹਦਾ ਮੁੰਡਾ ਵਾ ਨਾ ਇਹਦਾ ਮੁੰਡਾ ਉਹਨੂੰ ਪਤਾ ਲੱਗ ਜਾ ਕਿ ਮਾਂ ਨੂੰ ਕਿਦਾਂ ਘਰੋਂ ਕੱਢੀਦਾ ਇਹੋ ਜਿਹੇ ਨੂੰ ਮੇਰੇ ਸਾਨੂੰ ਸ਼ਰਮ ਵੀ ਨਹੀਂ ਆਉਂਦੀ ਜਿੰਨੀ ਮਰਜੀ ਮਾਂ ਮਾਰੀ ਹੋਵੇ ਉਹਨੇ ਜਦੋਂ ਜਵਾਕ ਨਿੱਕੇ ਹੁੰਦੇ ਆ ਮਾਂ ਨੂੰ ਕਿੰਨਾ ਹਸਤਾਉਂਦੇ ਆ ਕਿ ਨਾ ਮਾਂ ਦੇ ਹਨਾ ਮਾਂ ਦੀ ਸਿਰਖਪਾਈ ਕਰਾਉਂਦੇ ਆ ਪਰ ਕੀ ਮਾਂ ਤੂੰ ਘਰੋਂ ਕੱਢੀ ਸੀ ਉਦੋਂ ਇਹਨਾਂ ਨੂੰ ਪਲੀ ਮਾਂ ਰੋਣਾ ਇਹਨਾਂ ਦੀ ਵਕੀਲ ਲੱਕ ਨੰ ਨਕੀਰਾ ਕਿਦਾਂ ਘੜਾਉਂਦੇ ਆ ਪਲੀ ਮਾਂ ਵਾਇਗਰੂ ਵਾਇਗਰੂ ਕਰ ਤੈਨੂੰ ਮਰਨ ਨਹੀਂ ਦਿੰਦੇ ਤੈਨੂੰ ਕੋਈ ਗੱਲ ਨਹੀਂ ਜਿੰਨੇ ਜੋਗੇ ਹੈਗੇ ਆ ਤੇਰਾ ਸਾਥ ਜ਼ਰੂਰ ਦਵਾਂਗੇ ਠੀਕ ਆ ਕੋਈ ਗੱਲ ਨਹੀਂ ਇੱਕ ਦਿਨ ਦੇਖਦੇ ਆ ਜੇ ਲੈਣ ਆ ਜਾਣਗੇ ਠੀਕ ਆ ਜੇ ਨਹੀਂ ਲੈਣ ਆ ਰਹੀਆਂ ਫਿਰ ਆਪਾਂ ਇਸ ਸੌ ਮੰਗਲਾਤ ਆਪਾਂ ਚੱਲ ਜਾਾਂਗੇ ਉਹਨਾਂ ਦੇ ਘਰੇ ਠੀਕ ਆ ਕਲੀ ਮੇਰੀ ਮਾਂ ਰੋਣਾ ਤਿੰਨ ਮੁੰਡੇ ਆ ਇਹਦੇ ਬਲੀ ਰੋਣਾ ਸਖਜੀ ਉਹ ਬਾਬਾ ਉਧਰ ਜੀ ਬੇਨਤੀ ਆ ਜਰੂਰ ਪ੍ਰਵਾਨ ਕਰਿਓ ਕਿ ਇਸ ਵੀਡੀਓ ਨੂੰ ਵਾਤ ਵਾਤ ਤੇ ਸ਼ੇਅਰ ਕਰਨਾ ਵਾ ਭੋਮਾ ਪਿੰਡ ਦਾ ਮੈਥੀ ਦੇ ਵਿੱਚ ਆ ਜਾਂਦਾ ਵਾ ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਕਿਸੇ ਵੀਰ ਕੋਲ ਜੇ ਨੰਬਰ ਹੋਵੇ ਤਾਂ ਸਾਡੇ ਨਾਲ ਸ਼ੇਅਰ ਜਰੂਰ ਕਰਿਓ ਤੇ ਬਾਕੀ ਵੀ ਜੇਕਰ ਪਿੰਡ ਦਾ ਕੋਈ ਹੋਰ ਵੀਰ ਭਰਾ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਪਰ ਸਕਰੀਨ ਦੇ ਉੱਪਰ ਦਿੱਤਾ ਵਾ ਦੇ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਨਾਥ ਆਸ਼ਰਮਾ ਜਿੱਥੇ ਵਿਚਾਰੀ ਮਾਂ ਵਿਚਾਰੀ ਧੱਕੇ ਖਾ ਰਹੀ ਆ ਠੀਕ ਹੈ ਜੀ ਧੱਕੇ ਖਾਣ ਦਾ ਮਤਲਬ ਇਹ ਹੋਇਆ ਕਿ ਪਰਿਵਾਰ ਪਰਿਵਾਰ ਹੁੰਦਾ ਵਾ ਤੇ ਆਸ਼ਰਮ ਆਸ਼ਰਮ ਹੁੰਦਾ ਸੋ ਬੇਨਤੀ ਪਰਵਾਨ ਕਰੇ ਮਾਤਾ ਦੇ ਤੁਹਾਨੂੰ ਹੰਝੂਆਂ ਦੀ ਕਸਮ ਇਸ ਵੀਡੀਓ ਨੂੰ ਇੰਨਾ ਅੱਗ ਵਾਂਗ ਸ਼ੇਅਰ ਕਰੇ ਕਿ ਮੈਂ ਇੱਥੇ ਜਿਹੜਾ ਭੂਮਾ ਪਿੰਡਵਾ ਦੇ ਘਰ ਘਰ ਤੱਕ ਵੀਡੀਓ ਪਹੁੰਚੇ ਤੇ ਜਿਹੜਾ ਇਹ ਚਵਲ ਮੁੰਡਾ ਨਾਂ ਤੇ ਰੱਖਿਆ ਸਤਨਾਮ ਸਿੰਘ ਉਹਨੂੰ ਕੰਮ ਨਾ ਮਿਲੇ ਉਹਨੂੰ ਕੋਈ ਕੰਮ ਨਾ ਦਿਓ ਉਹਨੂੰ ਤੇ ਇਹਨਾਂ ਨੂੰ ਪਤਾ ਲੱਗੂਗਾ ਕਿ ਮੈਂ ਮਹਿਮਾਨ ਨੂੰ ਧੱਕਾ ਦਿੱਤਾ ਵਾ ਤੇ ਅੱਜ ਕੰਮ ਨੇ ਮੈਨੂੰ ਧੱਕਾ ਦਿੱਤਾ ਮੈਨੂੰ ਰਿਜਕ ਨੇ ਧੱਕਾ ਦਿੱਤਾ ਵਾ ਤੇ ਫਿਰ ਉਹ ਲੀਲਾ ਕਰਦਾ ਮਾਂ ਨੂੰ ਲੈ ਕੇ ਜਾਊਗਾ ਮਾਫੀਆਂ ਮੰਗ ਕੇ ਮਾਂ ਤੋਂ ਪੈਰੀ ਡੇਕੇ ਫਿਰ ਮਾਂ ਨੂੰ ਲੈ ਕੇ ਜਾਊਗਾ ਪਰ ਜਿੰਨਾ ਚਿਰ ਆਪਾਂ ਉਹਦਾ ਸਾਥ ਦਿੰਦਾ ਦਿੰਦੇ ਰਵਾਂਗੇ ਉਹਨੂੰ ਕੰਮ ਮਿਲਦਾ ਰਹੂਗਾ ਸਾਰੇ ਉਹਦਾ ਸਹਿਯੋਗ ਦਿੰਦੇ ਰਹਿਣਗੇ ਤੇ ਉਹਨਾਂ ਚਿਰ ਮਾਂ ਨੇ ਵਿਚਾਰੀ ਨੇ ਆਸ਼ਰਮਾਂ ਚ ਹੀ ਰੋਣਾ ਜੀ ਹੁਣ ਇਹ ਤੁਸੀਂ ਵੇਖਣਾ ਕਿ ਤੁਸੀਂ ਮਾਂ ਦਾ ਸਾਥ ਦੇਣਾ ਵਾ ਕਿ ਜਾ ਕੇ ਉਸ ਕਲਯੁਗੀ ਪੁੱਤ ਦਾ ਜਾਂ ਦੂਜੇ ਇਹਦੇ ਦੋ ਹੋਰ ਬੇਟੇ ਉਹਨਾਂ ਦਾ ਸਾਥ ਦੇਣਾ ਧੰਨਵਾਦ ਜੀ ਬਲੀ ਮਾਂ But